ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਰਜੀਤ ਸਿੰਘ, ਤੁਸੀਂ ਜੁੜੇ ਹੋ Chardikla Time TV ਦੇ ਨਾਲ। ਅੱਜ ਅਸੀਂ ਖਾਸ ਤੌਰ ਤੇ ਉਸ ਸਟੋਰੀ ਦੇ ਨਾਲ ਤੁਹਾਨੂੰ ਜਿਹੜਾ ਰੂਬਰੂ ਕਰਾਵਾਂਗੇ ਜਿਸ ਦੀ ਚਿੰਤਾ ਪੰਜਾਬ ਦੇ ਗਵਰਨਰ ਨੇ ਵੀ ਕੀਤੀ ਹੈ, ਸਿੰਘ ਸਾਹਿਬਾਨ ਕੁਲਦੀਪ ਸਿੰਘ ਗੜਗੱਜ ਵੀ ਕਰ ਰਹੇ ਨੇ ਤੇ ਨਾਲ ਹੀ ਪੰਜਾਬ ਦੀਆਂ ਉਹ ਰਾਜਨੀਤਿਕ ਲੀਡਰ ਸਾਹਿਬਾਨ ਵੀ ਕਰ ਰਹੇ ਨੇ। ਤੇ ਆਖਰਕਾਰ ਇਹ ਮਸਲਾ ਹੱਲ ਕਿਵੇਂ ਹੋਵੇਗਾ, ਕੀ ਮਸਲੇ ਦਾ ਹੱਲ ਕਿਵੇਂ ਹੈ ਕਿ ਪੰਜਾਬ ਜੋ ਗੁਰੂਆਂ ਪੀਰਾਂ ਦੀ ਧਰਤੀ ਹੈ, ਤਾਂ ਇਸ ਗੁਰੂਆਂ ਪੀਰਾਂ ਦੀ ਧਰਤੀ ਨੂੰ ਆਖਰਕਾਰ ਖਰਾਬ ਕੌਣ ਕਰ ਰਿਹਾ ਹੈ? ਕਿਉਂ ਪੰਜਾਬ ਦੇ ਜਿਹੜਾ ਇਹਨਾਂ ਭਖਦੇ ਮਸਲਿਆਂ ਦੇ ਉੱਪਰ ਵਿਚਾਰ ਚਰਚਾ ਕਿਉਂ ਨਹੀਂ ਹੋ ਰਹੀ? ਸੋ ਬਿਲਕੁਲ ਬੀਤੇ ਦਿਨੀ ਜੇਕਰ ਗੱਲ ਕੀਤੀ ਜਾਵੇ ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਧਰਮ ਬਚਾਓ ਯਾਤਰਾ ਜੋ ਕਿ ਆਰੰਭਤਾ ਕੀਤੀ ਗਈ, ਜਿਹਦੇ ਵਿੱਚ ਖਾਸ ਤੌਰ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਇਹ ਨਗਰ ਕੀਰਤਨ ਦੀ ਸ਼ੁਰੂਆਤ ਹੋਈ, ਜੋ ਕਿ ਪੜਾਅ ਦਰ ਅੱਗੇ ਵਧਦੀ ਹੋਈ, ਜਿਹਦੀ ਸਮਾਪਤੀ ਦੱਸਿਆ ਜਾ ਰਿਹਾ ਕਿ ਦਿੱਲੀ ਦੇ ਚਾਂਦਨੀ ਚੌਂਕ ਵਿਖੇ ਕੀਤੀ ਜਾਵੇਗੀ। ਸੋ ਬਿਲਕੁਲ ਸੰਗਤਾਂ ਦਾ ਜਿਹੜਾ ਭਾਰੀ ਸਹਿਯੋਗ ਆ ਉਹਦੇ ਵਿੱਚ ਮਿਲ ਰਿਹਾ ਹੈ। ਸੋ ਪਹਿਲੇ ਦਿਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਗਵਰਨਰ ਜਿਹੜੇ ਨੇ ਗੁਲਾਬ ਚੰਦ ਕਟਾਰੀਆ ਇਸ ਸਮਾਗਮ ਦੇ ਵਿੱਚ ਪਹੁੰਚੇ ਤੇ ਉਹਨਾਂ ਨੇ ਆਪਣੀ ਜਿਹੜੀ ਹਾਜ਼ਰੀ ਉਹ ਲਵਾਈ ਹੈ। ਤਾਂ ਕੇਸਗੜ੍ਹ ਸਾਹਿਬ ਵਿਖੇ ਵੀ ਜਿਹੜਾ ਉਹਨਾਂ ਨੇ ਨਤਮਸਤਕ ਹੋਏ। ਨਤਮਸਤਕ ਹੋਣ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਉਹਨਾਂ ਨੂੰ ਸਨਮਾਨ ਕੀਤਾ ਗਿਆ। ਸੋ ਬਿਲਕੁਲ ਧਾਰਮਿਕ ਸਮਾਗਮ ਸੀ, ਤਾਂ ਰਾਜਪਾਲ ਨੇ ਵੀ ਜਿਹੜਾ ਕਿਤੇ ਨਾ ਕਿਤੇ ਸ਼ਿਰਕਤ ਕੀਤੀ। ਤਾਂ ਕੇਸਗੜ੍ਹ ਸਾਹਿਬ ਦੇ ਮੌਜੂਦਾ ਜਥੇਦਾਰ ਕੁਲਦੀਪ ਸਿੰਘ ਗੜਗੱਜ, ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ, ਉਹ ਵੀ ਉੱਥੇ ਪਹੁੰਚੇ। ਪਹੁੰਚਣ ਤੋਂ ਬਾਅਦ ਸਵਾਲ ਇਹ ਹੈ ਕਿ ਨਗਰ ਕੀਰਤਨ ਦੀ ਸ਼ੁਰੂਆਤ ਹੋ ਗਈ, ਤਾਂ ਉਸ ਤੋਂ ਬਾਅਦ ਮੀਡੀਆ ਦੇ ਨਾਲ ਜਿਹੜੀ ਗੱਲਬਾਤ ਆ ਉਹ ਗੁਲਾਬ ਚੰਦ ਕਟਾਰੀਆ ਜੋ ਕਿ ਰਾਜਪਾਲ ਨੇ, ਤਾਂ ਉਹਨਾਂ ਨੇ ਜਿਹੜਾ ਪੰਜਾਬ ਦੀ ਆਪਾਂ ਕਹਿ ਸਕਦੇ ਹਾਂ ਚਿੰਤਾ ਜਿਹੜੀ ਹੈ ਜ਼ਾਹਿਰ ਆ ਉਹ ਕੀਤੀ ਹੈ। ਸਭ ਤੋਂ ਪਹਿਲਾਂ ਜਦੋਂ ਉਹ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ ਤਾਂ ਉਹਨਾਂ ਨੇ ਉਸ ਇਤਿਹਾਸ ਬਾਰੇ ਜਿਹੜਾ ਮੀਡੀਆ ਨੂੰ ਜਿਹੜੀ ਹੈ ਜਾਣਕਾਰੀ ਉਹ ਸਾਂਝੀ ਕੀਤੀ, ਇਤਿਹਾਸ ਬਾਰੇ ਜਿਹੜਾ ਜ਼ਿਕਰ ਕੀਤਾ। ਤਾਂ ਦੂਜੇ ਪਾਸੇ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜਦੋਂ ਉਹ ਕੁਲਦੀਪ ਸਿੰਘ ਗੜਗੱਜ ਜੋ ਸਿੰਘ ਸਾਹਿਬਾਨ ਨੇ ਤਾਂ ਉਹਨਾਂ ਦੇ ਨਾਲ ਮੁਲਾਕਾਤ ਕੀਤੀ, ਤਾਂ ਉਹਨਾਂ ਨੇ ਵੀ ਜਿਹੜਾ ਕੁਝ ਮਸਲੇ ਨੇ ਉਹ ਰਾਜਪਾਲ ਦੇ ਅੱਗੇ ਰੱਖੇ। ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਅਸੀਂ ਉਹ ਜਿਹੜੀ ਆ ਗੱਲ ਦੱਸਣ ਦੀ ਕੋਸ਼ਿਸ਼ ਕਰਾਂਗੇ ਜਾਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਦੋਂ ਮੀਡੀਆ ਦੇ ਨਾਲ ਗੱਲਬਾਤ ਰਾਜਪਾਲ ਜੀ ਨੇ ਕੀਤੀ ਹੈ ਤਾਂ ਉਹਨਾਂ ਨੇ ਕੀ ਚਿੰਤਾ ਜ਼ਾਹਿਰ ਕੀਤੀ ਹੈ।
ਤਾਂ ਉਹਨਾਂ ਕੋਲ ਸਵਾਲ ਪੁੱਛਿਆ ਗਿਆ ਕਿਉਂਕਿ ਜੋ ਕੀ ਪੰਜਾਬ ਦੀ ਇਹਦੇ ਵਿੱਚ ਧਰਮ ਪਰਿਵਰਤਨ ਦੀ ਜਿਹੜੀ ਰੇਸ਼ੋ ਆ, ਉਹ ਲਗਾਤਾਰ ਵੱਧ ਰਹੀ ਹੈ। ਤਾਂ ਉਹਦਾ ਜਵਾਬ ਦਿੰਦੇ ਹੋਏ ਰਾਜਪਾਲ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਜਿਹੜਾ ਮਿਲ ਕੇ ਇਸ ਦਾ ਕੋਈ ਜਿਹੜਾ ਹੱਲ ਆ, ਉਹ ਜ਼ਰੂਰ ਕੱਢਣਾ ਚਾਹੀਦਾ, ਕਿਉਂਕਿ ਇਹ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਦਾ ਜਿਹੜਾ ਮੁੱਦਾ ਹੈ, ਬਹੁਤ ਸੰਜੀਦਾ ਮੁੱਦਾ ਹੈ। ਇਹਦਾ ਹੱਲ ਜਿਹੜਾ ਬੈਠ ਕੇ ਸਾਰੀਆਂ ਧਿਰਾਂ ਨੂੰ ਇਕੱਠੇ ਹੋ ਕੇ ਜਿਹੜਾ ਜ਼ਰੂਰ ਕਰਨਾ ਚਾਹੀਦਾ ਹੈ। ਗੈਂਗਵਾਰ ਦੇ ਉੱਪਰ ਵੀ ਜਿਹੜਾ, ਕਿਉਂਕਿ ਆਪਾਂ ਦੇਖਿਆ ਹੀ ਹੈ ਜੋ ਲਗਾਤਾਰ ਗੈਂਗਵਾਰ ਹੋ ਰਹੀ ਹੈ, ਲੁੱਟਾਂ ਖੋਹਾਂ ਹੋ ਰਹੀਆਂ ਪੰਜਾਬ ਦੇ ਵਿੱਚ, ਕਦੇ ਵਪਾਰੀ ਦੇ ਉੱਪਰ ਜਿਹੜੀ ਹੈ ਗੋਲੀ ਚਲਾਈ ਜਾ ਰਹੀ ਹੈ, ਆਏ ਦਿਨ ਕੋਈ ਨਾ ਕੋਈ ਘਟਨਾਵਾਂ ਜਿਹੜੀਆਂ ਨੇ ਲਗਾਤਾਰ ਹੋ ਰਹੀਆਂ ਨੇ। ਕਦੇ ਸਰਪੰਚ ਦੇ ਉੱਪਰ ਗੋਲੀ ਚਲਾ ਦਿੱਤੀ ਜਾਂਦੀ ਹੈ, ਨੌਜਵਾਨਾਂ ਦੇ ਉੱਪਰ ਜਿਹੜਾ ਗੋਲੀ ਚਲਾ ਕੇ ਮੁਕਾਬਲੇ ਬਣਾਏ ਜਾਂਦੇ ਨੇ। ਤਾਂ ਉਸ ਦੇ ਉੱਪਰ ਵੀ ਜਿਹੜਾ ਉਹਨਾਂ ਨੇ ਕਿਹਾ ਕਿ ਹਰ ਇੱਕ ਨਾਗਰਿਕ ਨੂੰ ਜਿਹੜਾ ਇਸ ਦੀ ਚਿੰਤਾ ਕਰਨ ਦੀ ਲੋੜ ਹੈ। ਜੇਕਰ ਅਜਿਹਾ ਮਸਲਾ ਤੁਸੀਂ ਹੱਲ ਕਰਨਾ ਤਾਂ ਸਾਨੂੰ ਸਾਰਿਆਂ ਨੂੰ ਸਾਂਝੇ ਤੌਰ ਤੇ ਜਿਹੜਾ ਯਤਨ ਆ, ਉਹ ਜ਼ਰੂਰ ਕਰਨਾ ਪਵੇਗਾ। ਸੋ ਕੀ ਹੋਰ ਕੁਝ ਕਿਹਾ ਪੰਜਾਬ ਦੇ ਰਾਜਪਾਲ, ਉਹ ਦਰਸ਼ਕਾਂ ਨਾਲ ਅਸੀਂ ਸਾਂਝਾ ਕਰਦੇ ਹਾਂ।
सबसे पहले तो मैं बहुत भाग्यशाली हूँ, मेरे कोई पूर्व जन्म के अच्छे कर्म थे जिसके कारण से ऐसी पवित्र धरती पर और ऐसे बलिदानी गुरु को मत्था टेकने का मेरा भी सौभाग्य मिला। मैं सोचता हूँ कि गुरु तेज बहादुर का जो बलिदान हुआ चांदनी चौक में, वो दुनिया को एक तरह से आश्चर्य में डालने वाला है। और केवल केवल बात क्या थी, कश्मीर के पंडितों ने आकर के कहा था कि हमको या तो धर्म परिवर्तन करना है या हमें मृत्यु को स्वीकार करना है, अब ये आप ही रक्षा कर सकते हो। तो गुरुजी थोड़ा सोचने लगे उनकी बात पर। तब तो गुरु गोविंद सिंह 9 साल के थे। 9 साल के बच्चे ने कहा कि धर्म पर बलिदान होना तो सबसे पुण्य काम है, इससे कोई पुण्य काम हो नहीं सकता और इसके लिए आपसे योग्य व्यक्ति और कौन होगा। तो एक तरह से पिता को भी धर्म की रक्षा के लिए एक छोटा सा बालक इस बात की प्रेरणा देता है। तो गुरु ने उसी समय तय करके और वो यहाँ से रवाना हुए। आज की तारीख पे ही रवाना हुए, वो भी 11 जुलाई थी, वो मतलब 1675 की जुलाई थी। तो उसके बाद जाकर के जिस प्रकार के उन्होंने दरबार के सामने जाके कहा, उन्होंने कहा नहीं, हाँ, न तो हम डरते हैं न हम किसी को डराते हैं, लेकिन आपके इस डर के कारण से हम धर्म परिवर्तन करेंगे ये कभी संभव नहीं है। तो उनका चांदनी चौक में जो आजकल गुरुद्वारा शीशगंज बना हुआ है, वहाँ मैं सोचता हूँ कि पहली बार आपने देखा होगा, दुनिया ने देखा होगा कि उनके साथी भी है ना, जिस तरह से बलिदान हुए वहाँ पर, हमने देखा कि एक को जो है ना खंभे पे बांध करके जो है ना मृत्यु हो, एक को कढ़ाई में गर्म तेल में डालकर, और स्वयं गुरु तेज बहादुर का एक सर जो है ना वो एक तरह से काटा गया और तो इतना जो बलिदान है, उस सर को लेकर एक बहादुर जेता जी है ना वहाँ से अपने सर पे रख करके यहाँ तक पहुँचा और यहाँ जो हुआ है, इसीलिए वो शीशगंज द्वार दरवाजे का भी यहाँ हमारे यहाँ बहुत सम्मान। तो वास्तव में गुरुओं की परंपरा ने जो कुछ किया वो अपने धर्म और अपनी संस्कृति की रक्षा के लिए जो बलिदान दिए हैं, उसके कारण से आप और हम जिंदे हैं। बाकी उस समय हमारा कहीं नामो निशान नहीं बचता। उन्होंने कम से कम हमारा नामो निशान बचाने के लिए इतनी बड़ी कुर्बानी दी है कि आज और आप और मैं यहाँ जिंदे हैं। तो वास्तव में उस गुरु को एक तरह से आकर के मत्था टेकना अपना स्वयं का भाग्य।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਪੰਜਾਬ ਦੇ ਰਾਜਪਾਲ ਜਿਨ੍ਹਾਂ ਨੇ ਇਸ ਚਿੰਤਾ ਨੂੰ ਆਪਣੇ ਜਿਹੜਾ ਅੰਦਾਜ਼ ਦੇ ਵਿੱਚ ਆਪਣੇ ਮੀਡੀਆ ਦੇ ਜ਼ਰੀਏ ਜਿਹੜਾ ਗੱਲਬਾਤ ਹੈ ਉਹ ਜ਼ਰੂਰ ਰੱਖੀ ਹੈ। ਬੇਸ਼ੱਕ ਅਕਸਰ ਕਿਹਾ ਜਾਂਦਾ ਕਿ ਜਿਹੜਾ ਗਵਰਨਰ ਹੁੰਦੇ ਨੇ ਤਾਂ ਉਹ ਪੋਲੀਟੀਕਲ ਜਿਹੜਾ ਸਵਾਲ ਜਵਾਬ ਨਹੀਂ ਕਰਦੇ ਕਿਉਂਕਿ ਪ੍ਰੋਟੋਕੋਲ ਹੁੰਦਾ, ਪਰ ਉਹਨਾਂ ਨੇ ਆਪਣੇ ਵੱਖਰੇ ਅੰਦਾਜ਼ ਦੇ ਵਿੱਚ ਕਿਹਾ, ਬੇਸ਼ੱਕ ਇਸ ਤਰੀਕੇ ਨਾਲ ਕਿਹਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ ਹੈ ਕਿ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ, ਉਸ ਸਥਾਨ ਤੇ ਆ ਕੇ ਉਹਨਾਂ ਨੇ ਨਤਮਸਤਕ ਹੋਏ। ਨਤਮਸਤਕ ਹੋਣ ਤੋਂ ਬਾਅਦ ਇਤਿਹਾਸ ਦੀ ਵੀ ਜਿਹੜੀ ਹੈ ਉਹਨਾਂ ਨੇ ਜ਼ਿਕਰ ਕੀਤਾ। ਤੇ ਦੂਜੇ ਪਾਸੇ ਜਦੋਂ ਰਾਜਪਾਲ ਦੇ ਨਾਲ ਜਿਹੜਾ ਸਿੰਘ ਸਾਹਿਬਾਨ ਦੀ ਮੁਲਾਕਾਤ ਹੋਈ, ਬੜੇ ਅੱਛੇ ਸੁਖਾਵੇਂ ਮਾਹੌਲ ਦੇ ਵਿੱਚ ਜਿਹੜੀ ਹੈ ਮੁਲਾਕਾਤ ਹੋਈ। ਮੁਲਾਕਾਤ ਦੇ ਦੌਰਾਨ ਕੁਲਦੀਪ ਸਿੰਘ ਗੜਗੱਜ ਨੇ ਵੀ ਜਿਹੜਾ ਹੈ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਜਿਹੜੇ ਅਹਿਮ ਮਸਲੇ ਨੇ ਪੰਜਾਬ ਦੇ ਖਾਸ ਤੌਰ ਤੇ, ਤਾਂ ਉਹਨਾਂ ਦੇ ਕੋਲ ਜਿਹੜਾ ਰੱਖੇ ਨੇ ਕਿ ਤੁਸੀਂ ਜਿਹੜਾ ਇਸ ਮਸਲੇ ਨੂੰ ਕਿਸ ਤਰੀਕੇ ਦੇ ਨਾਲ ਹੱਲ ਕਰਾਓ ਜਾਂ ਫਿਰ ਸਰਕਾਰਾਂ ਤੱਕ ਲੈ ਕੇ ਜਾਓ ਜਾਂ ਫਿਰ ਜੋ ਪੰਜਾਬ ਦੀ ਸਥਿਤੀ ਹੈ ਉਸ ਦੇ ਉੱਪਰ ਜਿਹੜਾ ਗੌਰ ਕੀਤੀ ਜਾਵੇ। ਸੋ ਦਰਸ਼ਕਾਂ ਨਾਲ ਥੋੜ੍ਹੀ ਥੋੜ੍ਹੀ ਜਿਹੜੀ ਹੈ ਅਸੀਂ ਉਹ ਜਾਣਕਾਰੀ ਸਾਂਝੀ ਕਰਦੇ ਜਿਹੜਾ ਜਦੋਂ ਕੁਲਦੀਪ ਸਿੰਘ ਗੜਗੱਜ ਜੋ ਜਥੇਦਾਰ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ, ਤਾਂ ਉਹਨਾਂ ਨੇ ਗੁਲਾਬ ਚੰਦ ਕਟਾਰੀਆ ਜੀ ਜੋ ਗਵਰਨਰ ਨੇ, ਤਾਂ ਉਹਨਾਂ ਦੇ ਨਾਲ ਜਿਹੜੀ ਹੈ ਮੁਲਾਕਾਤ ਕੀਤੀ ਹੈ। ਮੁਲਾਕਾਤ ਦੇ ਵਿੱਚ ਕੀ ਕੁਝ ਜਿਹੜਾ ਉਹਨਾਂ ਨੇ ਮੁੱਦੇ ਰੱਖੇ ਨੇ। ਸਭ ਤੋਂ ਪਹਿਲਾਂ ਉਹਨਾਂ ਨੇ ਮੁੱਦਾ ਇਹ ਰੱਖਿਆ ਕਿ ਕਿ ਬੜਾ ਪੰਜਾਬ ਦੇ ਵਿੱਚ 7 ਮਹੀਨਿਆਂ ਦੇ ਵਿੱਚ 19 ਜਿਹੜੇ ਨੇ ਮੁਕਾਬਲੇ ਹੋ ਚੁੱਕੇ ਨੇ। ਸੋ ਬੜਾ ਮੰਦਭਾਗੀ ਹੈ ਕਿ ਇੰਨੇ ਮੁਕਾਬਲੇ ਜਿਹੜੇ ਨੇ ਪੰਜਾਬ ਦੇ ਵਿੱਚ ਹੋ ਰਹੇ ਨੇ, ਇੰਨੇ ਵੈਪਨ ਫੜੇ ਜਾ ਰਹੇ ਨੇ, ਪਰ ਚਿੰਤਾ ਜਿਹੜੀ ਹੈ ਕਿਤੇ ਨਾ ਕਿਤੇ ਜ਼ਾਹਿਰ ਵੀ ਕੀਤੀ ਹੈ ਤੇ ਉਸ ਮਸਲੇ ਨੂੰ ਲੈ ਕੇ ਜਿਹੜਾ ਰਾਜਪਾਲ ਨੂੰ ਵੀ ਜਿਹੜੀ ਹੈ ਗੱਲ ਦਾ ਜ਼ਿਕਰ ਕੀਤਾ। ਤੇ ਦੂਜੇ ਪਾਸੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਚਮਕੌਰ ਸਾਹਿਬ ਦੀ ਧਰਤੀ ਦੇ ਉੱਪਰ ਜੋ ਇੱਕ ਨਿੱਜੀ ਜਿਹੜੀ ਫੈਕਟਰੀ ਆ ਉਹ ਲੱਗ ਰਹੀ ਹੈ। ਜੋ ਚਮਕੌਰ ਸਾਹਿਬ ਜੋ ਸ਼ਹੀਦੀ ਸਥਾਨ ਹੈ, ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਦੋਂ ਦਿਹਾੜੇ ਮਨਾਏ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਉਸ ਦਿਹਾੜਿਆਂ ਦੇ ਦੌਰਾਨ ਸੰਗਤਾਂ ਜਿਹੜੀਆਂ ਨਤਮਸਤਕ ਹੁੰਦੀਆਂ ਨੇ, ਤਾਂ ਉੱਥੇ ਨਿੱਜੀ ਫੈਕਟਰੀ ਜਿਹੜੀ ਹੈ ਸਾਡੇ ਪੰਜਾਬ ਦਾ ਜਿਹੜਾ ਪਾਣੀ ਆ ਉਹ ਖਰਾਬ ਕਰ ਰਹੀ ਹੈ। ਪਰ ਉਸ ਫੈਕਟਰੀ ਨੂੰ ਜਾਂ ਤਾਂ ਫਿਰ ਚੇਂਜ ਕੀਤਾ ਜਾਵੇ ਜਾਂ ਫਿਰ ਕੋਈ ਇੱਦਾਂ ਦਾ ਜਿਹੜਾ ਸਿਸਟਮ ਕੀਤਾ ਜਾਵੇ ਜਿਹੜਾ ਸਾਡਾ ਪਾਣੀ ਹੈ ਜੋ ਸਾਡੇ ਗੁਰੂਆਂ ਤੇ ਪੀਰਾਂ ਵੱਲੋਂ ਦਿੱਤਾ ਗਿਆ, ਜੋ ਗੁਰੂ ਸਾਹਿਬਾਨਾਂ ਦੀ ਧਰਤੀ ਦੇ ਉੱਪਰ ਜਿਹੜਾ ਪਾਣੀ ਹੈ ਉਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦਾ ਵੀ ਜਿਹੜਾ ਹੱਲ ਆ ਉਹ ਜ਼ਰੂਰ ਕੱਢਿਆ ਜਾਵੇ। ਸੋ ਨਾਲ ਹੀ ਉਹਨਾਂ ਨੇ ਮੱਤੇਵਾੜੇ ਦੀ ਵੀ ਗੱਲ ਕੀਤੀ ਹੈ। ਮੱਤੇਵਾੜੇ ਦੇ ਵਿੱਚ ਜਿਹੜਾ ਗਰੀਬ ਪਰਿਵਾਰਾਂ ਨੂੰ ਉਜਾੜਨ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਤਾਂ ਉਹਨਾਂ ਨੇ ਕਿਹਾ ਕਿ ਸਰਕਾਰ ਦੇ ਕੋਲ ਜਿਹੜਾ ਪ੍ਰਸਤਾਵ ਜ਼ਰੂਰ ਰੱਖੋ, ਉਹਨਾਂ ਦਾ ਜਿਹੜਾ ਢੁਕਵਾਂ ਜਿਹੜਾ ਪ੍ਰਬੰਧ ਆ ਉਹ ਜ਼ਰੂਰ ਕੀਤਾ ਜਾਵੇ। ਸੋ ਕੀ ਹੋਰ ਕੁਝ ਕਿਹਾ ਹੈ ਸਿੰਘ ਸਾਹਿਬਾਨ ਕੁਲਦੀਪ ਸਿੰਘ ਗੜਗੱਜ ਨੇ, ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਚਮਕੌਰ ਸਾਹਿਬ ਦੇ ਲਾਗੇ ਇੱਕ ਗੱਤਾ ਫੈਕਟਰੀ ਲੱਗ ਰਹੀ, ਮੈਂ ਉਹਨਾਂ ਦੇ ਸਾਹਮਣੇ ਰੱਖਿਆ ਸੀ ਕਿ ਚਮਕੌਰ ਸਾਹਿਬ ਦੇ ਬਾਰੇ ਜੋਗੀ ਅੱਲਾ ਯਾਰ ਖਾਂ ਕਹਿੰਦਾ, ਹਿੰਦ ਮੇ ਇੱਕ ਹੀ ਤੀਰਥ ਹੈ ਯਾਤਰਾ ਕੇ ਲਈ, ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲਈ। ਉਹ ਪੂਰਾ ਇਲਾਕਾ ਜਿਹੜਾ ਉਹਦਾ ਵਿਰੋਧ ਕਰ ਰਿਹਾ ਤੇ ਉਹ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕਰਦਿਆਂ ਇਹੋ ਜਿਹੇ ਜਿਹੜੇ ਪ੍ਰਦੂਸ਼ਣ ਕਰੇ ਉਹ ਨਹੀਂ ਲੱਗਣੀ ਚਾਹੀਦੀ ਔਰ ਪਾਣੀ ਖਰਾਬ ਹੁੰਦਾ। ਆਪਾਂ ਸਾਰੇ ਜਾਣਦੇ ਹਾਂ ਵੀ ਪੰਜਾਬ ਦਾ ਪੌਣ ਪਾਣੀ ਬੜਾ ਚੰਗਾ ਵਾ ਤੇ ਪੰਜਾਬ ਦਾ ਪੌਣ ਪਾਣੀ ਚੰਗਾ ਰਹਿਣਾ ਚਾਹੀਦਾ, ਸਾਫ਼ ਸੁਥਰਾ ਰਹਿਣਾ ਚਾਹੀਦਾ। ਇਹਦੇ ਲਈ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਚੰਗੀ ਤਰ੍ਹਾਂ ਸੁਣਿਆ। ਤੀਜੀ ਗੱਲ ਮੱਤੇਵਾੜੇ ਦੀ ਵੀ ਮੈਂ ਕੀਤੀ ਸੀ ਵੀ ਉੱਥੇ ਬਹੁਤ ਸਾਰੇ ਗਰੀਬ ਦਲਿਤ ਪਰਿਵਾਰ ਸਦੀਆਂ ਤੋਂ ਰਹਿ ਰਹੇ ਆ ਤੇ ਉਹ ਜਿਹੜੇ ਪਰਿਵਾਰ ਉੱਥੇ ਰਹਿ ਰਹੇ ਆ ਉਹਨਾਂ ਨੂੰ ਉੱਥੋਂ ਉਜਾੜਨਾ ਨਹੀਂ ਚਾਹੀਦਾ, ਵੀ ਤੁਸੀਂ ਸਰਕਾਰ ਨਾਲ ਗੱਲਬਾਤ ਕਰੋ ਕਿੱਥੇ ਜਾਣ, ਕਿਉਂਕਿ ਪੰਜਾਬ ਦੇ ਬਾਰੇ ਤੇ ਇਹੋ ਕਿਹਾ ਜਾਂਦਾ ਨਾ ਵੀ ਜਿਹਨੂੰ ਕਿਤੇ ਠਾਰ ਨਹੀਂ ਮਿਲਦੀ ਉਹਨੂੰ ਪੰਜਾਬ 'ਚ ਸਾਰਾ ਮਤਲਬ ਇੱਥੇ ਲੋਕ ਸਹਿਯੋਗ ਕਰਦੇ ਆ ਤੇ ਜਿਹੜੇ ਸਦੀਆਂ ਤੋਂ ਇੱਥੇ ਰਹਿ ਰਹੇ ਆ। ਮੱਤੇਵਾੜੇ ਦੀ ਗੱਲ ਆਪਾਂ ਉਹਨਾਂ ਨਾਲ ਕੀਤੀ ਔਰ ਉਹਨਾਂ ਨੇ ਸੁਣੀ। ਚੌਥੀ ਗੱਲ ਬੜੀ ਜ਼ਰੂਰੀ ਸੀ, ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਰਿਪੋਰਟ ਵੀ ਲੱਗੀ ਹੋਈ ਆ, ਪਿਛਲੇ 7 ਮਹੀਨਿਆਂ ਦੇ ਵਿੱਚ 19 ਮੁਕਾਬਲੇ ਹੋਏ ਆ ਔਰ ਹਰ ਮੁਕਾਬਲੇ ਦੀ ਇੱਕੋ ਹੀ ਕਹਾਣੀ ਆ ਵੀ ਆਪਾਂ ਹਥਿਆਰ ਰਿਕਵਰ ਕਰਨ ਗਏ, ਗੋਲੀ ਚੱਲ ਗਈ। ਇਹ ਜਿਹੜਾ ਲੋਕਾਂ ਦੇ ਵਿੱਚ ਇਹਦਾ ਪ੍ਰਭਾਵ ਚੰਗਾ ਨਹੀਂ ਜਾਣਾ ਚਾਹੀਦਾ ਤੇ ਕੋਰਟ ਆ, ਅਦਾਲਤਾਂ ਵਾ ਸਾਰੇ ਫੈਸਲੇ ਕਰਨ ਨੂੰ, ਉਹ ਜਦੋਂ ਬਣੇ ਆ ਤੇ ਸਜ਼ਾ ਕੋਰਟ ਅਦਾਲਤ ਹੀ ਦਵੇ ਕਿਸੇ ਨੂੰ ਵੀ, ਕਿਸੇ ਦੀ ਇੱਦਾਂ ਭਾਵੇਂ ਕਿ ਜੋ ਪਿੱਛੇ ਹੋਇਆ ਅਬੋਹਰ ਦੇ ਵਿੱਚ ਜੋ ਸਾਡੇ ਇੱਕ ਭਰਾ ਦਾ ਕਤਲ ਹੋਇਆ, ਬਹੁਤ ਮੰਦਭਾਗਾ, ਨਹੀਂ ਹੋਣਾ ਚਾਹੀਦਾ ਹੈ। ਔਰ ਲਾਅ ਐਂਡ ਆਰਡਰ ਜਿਹੜਾ ਉਹ ਸਰਕਾਰ ਦੇਖੇ ਨਾ। ਅੰਮ੍ਰਿਤਸਰ ਦੇ ਵਿੱਚ ਇੱਕ ਸਾਬਕਾ ਅਕਾਲੀ ਸਰਪੰਚ ਨੂੰ ਮਾਰਿਆ ਗਿਆ ਔਰ ਅਜੇ ਤੱਕ ਉਹਦੇ, ਜਦੋਂ ਤੱਕ ਮੈਨੂੰ ਜਾਣਕਾਰੀ ਆ ਵੀ ਕਾਤਲ ਫੜਿਆ ਨਹੀਂ ਗਿਆ, ਭਾਵੇਂ ਉਹ ਗੁਆਂਢੀ ਆ। ਲਾਅ ਐਂਡ ਆਰਡਰ ਨੂੰ ਰੱਖਣਾ ਸਰਕਾਰ ਦਾ ਕੰਮ ਆ, ਪਰ ਨਾਲ ਦੀ ਨਾਲ ਜਿਹੜੇ ਪਿਛਲੇ 7 ਮਹੀਨਿਆਂ ਦੇ ਵਿੱਚ 19 ਮੁਕਾਬਲੇ ਹੋਏ ਆ, ਦੋ ਮੁੰਡੇ ਹੁਣ ਉੱਤੇ ਉਹਨਾਂ ਦੇ ਪਰਿਵਾਰ ਜਿਵੇਂ ਕਹਿ ਰਿਹਾ, ਸੱਚ ਕੀ ਝੂਠ ਕੀ ਸਾਨੂੰ ਨਹੀਂ ਪਤਾ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਪੰਜਾਬ ਇਵੇਂ ਦਾ ਨਹੀਂ ਆ। ਪੰਜਾਬ ਦੇ ਵਿੱਚ ਤੇ ਗੁਰੂ ਸਾਹਿਬ ਦਾ ਫਲਸਫਾ ਹੈਗਾ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਜਿਹੜੇ ਇਦਾਂ ਨਜਾਇਜ਼ ਕਤਲ ਵੀ ਹੋ ਰਹੇ ਆ, ਜਿਵੇਂ ਅਬੋਹਰ ਦੇ ਵਿੱਚ ਸਾਡੇ ਇੱਕ ਹਿੰਦੂ ਵੀਰ ਦਾ ਹੋਇਆ, ਜਿਹੜਾ ਬੜਾ ਪੰਜਾਬ ਦਾ ਪ੍ਰਸਿੱਧ ਇੱਕ ਟੇਲਰ ਸੀ, ਬਹੁਤ ਮੰਦਭਾਗਾ। ਉਹ ਜੋ ਵੀ ਅਸਲੀ ਬੰਦੇ ਉਹ ਸਾਹਮਣੇ ਆਉਣੇ ਚਾਹੀਦੇ ਆ। ਪਰ ਜਿਵੇਂ 7 ਮਹੀਨਿਆਂ ਦੇ ਵਿੱਚ ਉਹ ਗੱਲਾਂ ਬਾਤਾਂ ਪਿੱਛੇ ਹੋਈਆਂ, 19 ਇਦਾਂ ਹੋ ਗਏ। ਔਰ ਮੈਂ ਜਦੋਂ ਪਿੰਡਾਂ ਜਾਂਦਾ ਤੇ ਲੋਕ ਥੋੜਾ ਸਹਿਮੇ ਹੁੰਦੇ, ਉਹ ਵੀ ਉਹਨਾਂ ਨਾਲ ਮੈਂ ਗੱਲਬਾਤ ਕੀਤੀ ਔਰ ਉਹਨਾਂ ਚੰਗੇ ਮਾਹੌਲ 'ਚ ਸੁਣੀ ਆ। ਫਿਰ ਧਰਮ ਪਰਿਵਰਤਨ ਦੇ ਮੁੱਦੇ ਤੇ ਰਾਜਪਾਲ ਸਾਹਿਬ ਨੇ ਗੱਲਬਾਤ ਕੀਤੀ ਸੀ। ਧਰਮ ਤੇ ਵੇਖੋ ਵੈਸੇ ਕਦੀ ਪਰਿਵਰਤਨ ਨਹੀਂ ਹੁੰਦਾ, ਧਰਮ ਤੇ ਆਦਿ ਸੱਚ ਜੁਗਾਦ ਸੱਚ ਆ। ਪਰ ਜਿਵੇਂ ਪਿੱਛੇ ਜੇ ਲਖਨਊ ਦੇ ਵਿੱਚ ਆਲੇ ਦੁਆਲੇ ਗੱਲਾਂ ਆਈਆਂ, ਮੈਂ ਲਖਨਊ ਜਾ ਕੇ ਆਇਆ, ਕਾਫੀ ਗਿਣਤੀ ਦੇ ਵਿੱਚ ਉਹ ਵੋਟਰ ਲਿਸਟਾਂ ਜਦੋਂ ਨਿਕਲੀਆਂ ਤੇ ਕੁਛ ਨਾ ਕੁਛ ਤੇ ਹੋ ਰਿਹਾ, ਪਰ ਇਕੱਲੇ ਸਿੱਖ ਹੀ ਨਹੀਂ ਆ, ਹੋਰ ਵੀ ਲੋਕ ਜਾ ਰਹੇ। ਉਹਦੇ ਲਈ ਮਤਲਬ ਇਹੋ ਹੀ ਗੱਲ ਹੋਈ ਕਿ ਆਪਾਂ ਨੂੰ ਪ੍ਰੇਰਣਾ ਤੇ ਇਹੋ ਜਿਹਾ ਇੱਕ ਮਾਹੌਲ ਤਿਆਰ ਕਰਨਾ ਚਾਹੀਦਾ ਵੀ ਐਵੇਂ ਦਾ ਕੁਛ ਵੀ ਨਾ ਹੋਵੇ। ਪੰਜਾਬ ਪੰਜਾਬ ਆ, ਇਹਨੂੰ ਪੰਜਾਬ ਵਾਂਗ ਹੀ ਰਹਿਣਾ ਚਾਹੀਦਾ।
ਧਰਮ ਪਰਿਵਰਤਨ ਕਿਤੇ ਕਿਤੇ ਨਾ ਕਿਤੇ ਵੱਡਾ ਮੁੱਦਾ ਨਹੀਂ ਹੈ? ਜਿੱਦਾਂ ਉਹਨਾਂ ਨੇ ਵੀ ਚਿੰਤਾ ਜਤਾਈ ਹੈ, ਤੁਸੀਂ ਵੀ ਚਿੰਤਾ ਜਤਾਈ ਹੈ, ਇਹਨੂੰ ਲੈ ਕੇ ਕਿੱਦਾਂ ਦੇ ਕੰਮ ਕੀਤੇ ਜਾਣੇ ਚਾਹੀਦੇ ਤਾਂ ਕਿ ਧਰਮ ਪਰਿਵਰਤਨ ਨਾ ਆਵੇ? ਸਰਕਾਰ ਕੀ ਕਰੇ?
ਦੇਖੋ, ਮੰਨ ਲਓ ਵੀ ਕੋਈ ਧਰਮ ਕਹਿੰਦਾ ਮੈਂ ਛੱਡਤਾ, ਉਸ ਤੋਂ ਬਾਅਦ ਵੀ ਉਹ ਦਸਤਾਰ ਸਜਾ ਰਿਹਾ, ਆਪਣਾ ਨਾਮ ਵੀ ਸਿੰਘ ਲਾ ਰਿਹਾ, ਕੋਈ ਪ੍ਰੇਮ ਦੇ ਨਾਲ ਕਿਸੇ ਨੂੰ ਆਪਣੇ ਧਰਮ 'ਚ ਲਿਆ ਰਿਹਾ, ਕੋਈ ਗੱਲ ਨਹੀਂ, ਆਇਆ ਹੀ ਆ। ਪਰ ਜਦੋਂ ਆਪਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾ ਸ਼ਤਾਬਦੀ ਮਨਾ ਰਹੇ ਹੋਈਏ, ਉਹ ਵੇਲੇ ਵੀ ਲਾਲਚ ਜਾਂ ਫਿਰ ਡਰ, ਇਹਦੇ ਨਾਲ ਧਰਮ ਜਿਹੜਾ ਸੀ ਉਹ ਬਦਲਿਆ ਜਾਂਦਾ ਹੈ। ਹੁਣ ਲਾਲਚ ਕਿਉਂਕਿ ਸਟੇਟ ਦਾ ਉੱਦਾਂ ਤੇ ਹੈ ਨਹੀਂ, ਔਰੰਗਜ਼ੇਬ ਤੇ ਇੱਕ ਤਾਨਾਸ਼ਾਹ ਉੱਦਾਂ ਦਾ ਤੇ ਹੈ ਨਹੀਂ। ਹੁਣ ਕੀ ਆ ਵੀ ਹੁਣ ਜਿਵੇਂ ਉਹ ਝੂਠੀਆਂ ਕਰਾਮਾਤਾਂ, ਉਹ ਵੀ ਇੱਕ ਡਰ ਹੀ ਆ, ਉਹ 'ਚ ਲੋਕ ਵਰਗਲਾਏ ਜਾਂਦੇ ਆ। ਫਿਰ ਲਾਲਚ ਦੀ ਵੀ ਗੱਲ ਕਿਤੇ ਨਾ ਕਿਤੇ ਸਾਹਮਣੇ ਆਉਂਦੀ, ਉਹ ਚੀਜ਼ ਗਲਤ ਆ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਜੋ ਕੁਲਦੀਪ ਸਿੰਘ ਗੜਗੱਜ ਜਥੇਦਾਰ ਨੇ, ਤਾਂ ਉਹਨਾਂ ਨੇ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ, ਕੁਝ ਸਵਾਲ ਵੀ ਜਿਹੜੇ ਉਹਨਾਂ ਨੇ ਮੀਡੀਆ ਦੇ ਜਿਹੜੇ ਨੇ ਉਹ ਜਵਾਬ ਦਿੱਤੇ ਵੀ ਜਿਹੜੇ ਸਵਾਲ ਮੀਡੀਆ ਕਰ ਰਿਹਾ ਸੀ। ਤਾਂ ਅੱਜ ਦੂਸਰੇ ਦਿਨ ਇਹ ਨਗਰ ਕੀਰਤਨ ਪੜਾਅਦਾਰ ਅੱਗੇ ਵਧਦਾ ਹੋਇਆ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਸ਼ੁਰੂਆਤ ਹੋਈ ਹੈ, ਕਿਉਂਕਿ ਬੀਤੀ ਰਾਤ ਜਿਹੜਾ ਇੱਥੇ ਵਿਸ਼ਰਾਮ ਹੋਇਆ ਸੀ। ਸੋ ਇਹ ਦੱਸਿਆ ਜਾ ਰਿਹਾ ਕਿ 14 ਤਰੀਕ ਨੂੰ ਜਿਹੜਾ ਸਮਾਪਤੀ ਜਿਹੜੀ ਹੈ ਦਿੱਲੀ ਦੇ ਵਿੱਚ ਹੋਵੇਗੀ। ਧਰਮ ਬਚਾਓ ਯਾਤਰਾ ਦਾ ਜਿਹੜਾ ਨਾਮ ਆ ਦਿੱਤਾ ਗਿਆ, ਤਾਂ ਆਖਰਕਾਰ ਇਸ ਨਗਰ ਕੀਰਤਨ ਦਾ ਜਿਹੜਾ ਸੰਗਤਾਂ ਕਿੰਨਾ ਕੁ ਲਾਹਾ ਲੈ ਸਕਣਗੀਆਂ? ਸੋ ਅੱਜ ਇਹ ਨਗਰ ਕੀਰਤਨ ਦੀ ਸ਼ੁਰੂਆਤ ਹੋਈ ਆ, ਤਾਂ ਉਹਦੇ ਵਿੱਚ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਪ੍ਰਨਾਮ ਸਿੰਘ ਜੀ ਨੇ ਕੀ ਕਿਹਾ ਤੇ ਨਾਲ ਹੀ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਨੇ ਕੀ ਕਿਹਾ ਤੇ ਐਸਜੀਪੀਸੀ ਮੈਂਬਰ ਸਾਹਿਬਾਨ ਨੇ ਕੀ ਕੁਝ ਕਿਹਾ, ਉਹ ਵੀ ਜਿਹੜਾ ਥੋੜ੍ਹੀ ਥੋੜ੍ਹੀ ਝਲਕ ਜਿਹੜੀ ਹੈ ਅਸੀਂ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਆਰੰਭਤਾ ਦੀ ਅਰਦਾਸ ਹੋਈ ਹੈ। ਇਹ ਨਗਰ ਕੀਰਤਨ ਹੁਣ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਸਥਾਨ ਗੁਰਦੁਆਰਾ ਕਰਹਾਲੀ ਸਾਹਿਬ, ਗੁਰਦੁਆਰਾ ਗੜ੍ਹੀ ਸਾਹਿਬ, ਥੜਾ ਸਾਹਿਬ, ਸਮਾਣਾ ਸ਼ਹਿਰ ਅਤੇ ਚੀਕਾ ਵਿਖੇ ਕੈਥਲ ਤੋਂ ਹੁੰਦਿਆਂ ਹੋਇਆਂ ਰਾਤਰੀ ਦੇ ਵਿਸ਼ਰਾਮ ਲਈ ਇਹ ਨਗਰ ਕੀਰਤਨ ਜੀਂਦ ਵਿਖੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੇਗਾ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ। ਇਹ ਧਰਮ ਬਚਾਓ ਯਾਤਰਾ ਨਗਰ ਕੀਰਤਨ ਪਟਿਆਲਾ ਸ਼ਹਿਰ ਗੁਰਦੁਆਰਾ ਸ਼੍ਰੀ ਦੂਖ ਨਿਵਾਰਨ ਸਾਹਿਬ ਪਹੁੰਚਣ ਤੇ ਅਸੀਂ ਜੀ ਆਇਆਂ ਆਖਦੇ ਹਾਂ ਔਰ ਗੁਰੂ ਸਾਹਿਬ ਕਿਰਪਾ ਕਰਨ ਇਹ ਸਮੁੱਚੀ ਸੇਵਾ ਜਿਹੜੀ ਆਪਣੇ ਸੇਵਕਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਚੜ੍ਹਦੀ ਕਲਾ ਦੇ ਪਹਿਰੇ ਵਿੱਚ ਆਪ ਕਰਵਾ ਲੈਣ। ਆਓ ਗੁਰੂ ਸਾਹਿਬ ਜੀ ਦੇ ਸਿਧਾਂਤ ਨੂੰ, ਸੰਦੇਸ਼ ਨੂੰ ਜੋ ਗੁਰਬਾਣੀ ਵਿੱਚ ਦਿੱਤਾ ਹੈ, ਉਹਨੂੰ ਜੀਵਨ ਅੰਦਰ ਅਪਣਾਈਏ, ਜੀਵਨ ਨੂੰ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂਬਰ ਸਾਹਿਬ, ਧਰਮ ਬਚਾਓ ਯਾਤਰਾ ਕੀ ਵਾਕਈ ਧਰਮ ਖਤਰੇ ਦੇ ਵਿੱਚ ਹੈ ਤਾਂ ਕਰਕੇ ਇਹਦੀ ਯਾਤਰਾ ਕੱਢੀ ਜਾ ਰਹੀ ਹੈ, ਜਾਂ ਫਿਰ ਇਹ ਮਕਸਦ ਕੀ ਹੈ ਇਹਦਾ?
ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਧਰਮ ਦੀ ਚਾਦਰ ਉਹਨਾਂ 350 ਸਾਲਾ ਸ਼ਤਾਬਦੀ ਦਿਹਾੜਾ ਆ ਰਿਹਾ, ਸ਼ਹੀਦੀ ਦਿਹਾੜਾ, ਤੇ ਜਿੱਥੇ ਅਸੀਂ ਉਹਨੂੰ ਨਮਨ ਕਰਦੇ ਹਾਂ ਉੱਥੇ ਇੱਕ ਜਾਗਰੂਕਤਾ ਪੈਦਾ ਕਰਨੀ ਸੰਗਤ ਦੇ ਵਿੱਚ ਔਰ ਇੱਕ ਮਨੁੱਖਤਾ ਨੂੰ ਸੰਦੇਸ਼ ਦੇਣ ਲਈ ਕਿ ਆਪਣੇ ਧਰਮ ਲਈ ਤਾਂ ਹਰ ਇੱਕ ਸ਼ਹਾਦਤ ਦਿੰਦਾ ਹੈ, ਪਰ ਕਿਸੇ ਦੂਸਰੇ ਧਰਮ ਨੂੰ ਬਚਾਉਣ ਲਈ ਸਮੁੱਚੀ ਸੰਸਾਰ ਦੇ ਵਿੱਚ ਇੱਕੋ ਇੱਕ ਮਿਸਾਲ ਆ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ, ਜਿਨ੍ਹਾਂ ਹਿੰਦੂਆਂ ਦੇ ਧਰਮ ਦੀ ਰਾਖੀ ਕਰਨ ਲਈ ਮਨੁੱਖੀ ਅਧਿਕਾਰਾਂ ਦੀ ਖਾਤਰ ਆਪਣੀ ਸ਼ਹਾਦਤ ਦਿੱਤੀ ਸੀ। ਉਹਨਾਂ ਨਾਲ ਤਿੰਨ ਅਨੰਨ ਸੇਵਕ ਭਾਈ ਸਤੀਦਾਸ, ਭਾਈ ਮਤੀਦਾਸ, ਭਾਈ ਦਿਆਲਾ ਜੀ, ਉਹਨਾਂ ਨੇ ਸ਼ਹਾਦਤ ਦਿੱਤੀ ਸੀ। ਜਿੱਥੇ ਅਸੀਂ ਉਹਨੂੰ ਨਮਨ ਕਰਨਾ ਹੈ, ਇੱਕ ਸੰਦੇਸ਼ ਦੇਣਾ ਦੁਨੀਆ ਨੂੰ ਵੀ ਆਓ ਆਪਾਂ ਗੁਰੂ ਸਾਹਿਬ ਦੇ ਸ਼ਹਾਦਤ ਤੋਂ ਉਹਨਾਂ ਜੀਵਨ ਤੋਂ ਸੇਧ ਲੈ ਕੇ ਆਪਾਂ ਮਨੁੱਖਤਾ ਦੀ ਸੇਵਾ ਕਰੀਏ ਔਰ ਜਿਹੜਾ ਗੁਰੂ ਸਾਹਿਬ ਦਾ ਸਿਧਾਂਤ ਸੀ ਉਹਦੇ ਉੱਪਰ ਚੱਲ ਕੇ ਇੱਥੇ ਮਨੁੱਖਤਾ ਦੀ ਪ੍ਰਫੁੱਲਤਾ ਹੋਵੇ।
ਬੜਾ ਲੰਬਾ ਪੈਂਡਾ ਤੈਅ ਕਰਕੇ ਨਗਰ ਕੀਰਤਨ ਇੱਥੇ ਪਹੁੰਚਿਆ, ਕੀ ਲਾਭ ਹੈ ਇਹਨਾਂ ਸੰਗਤਾਂ ਨੂੰ?
ਸੰਗਤਾਂ ਦੇ ਧੰਨ ਭਾਗ ਨੇ ਜੀ, ਪਾਤਸ਼ਾਹ ਦੇ ਤਖਤ ਤੋਂ ਚੱਲਿਆ ਤੇ ਉਸ ਸਥਾਨ ਤੇ ਨਗਰ ਕੀਰਤਨ ਜਾ ਰਿਹਾ ਹੈ ਜਿੱਥੇ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਸੀ। ਜਿੱਥੇ ਜਾਗਰੂਕਤਾ ਪੈਦਾ ਹੁੰਦੀ ਹੈ, ਖਾਲਸਾ ਪੰਥ ਦਾ ਜੌਹਰ ਪ੍ਰਗਟ ਹੁੰਦਾ ਹੈ, ਉੱਥੇ ਅਸੀਂ ਦਰਸ਼ਨ ਕਰਕੇ ਧੰਨ ਭਾਗ ਵੀ ਆਪ ਨੂੰ ਸਮਝਦੇ ਪਾਤਸ਼ਾਹੀ ਜਿਹੜੀ ਸ਼ਤਾਬਦੀ ਅਸੀਂ ਭਾਗ ਲੈ ਰਹੇ ਹਾਂ।
ਰੱਖੜਾ ਸਾਹਿਬ, ਤੁਸੀਂ ਵੀ ਦਰਸ਼ਨ ਕਰਨ ਵਾਸਤੇ ਆਏ ਹੋ, ਸੰਗਤਾਂ ਵੀ ਪਹੁੰਚੀਆਂ ਨੇ, ਕੀ ਕਹਿਣਾ ਚਾਹੁੰਦੇ ਹੋ? ਸ਼ਤਾਬਦੀ ਜਿਹੜੀ ਹੈ ਸੰਗਤਾਂ ਮਨਾ ਰਹੀਆਂ ਨੇ।
ਦੇਖੋ, ਦੁਨੀਆ ਦੇ ਵਿੱਚ ਇੱਕੋ ਇੱਕ ਧਰਮ ਹੈ ਜਿਹੜਾ ਦੂਜੇ ਲਈ ਕੰਮ ਕਰਦਾ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਸੇ ਦੇ ਧਰਮ ਦੇ ਲਈ ਕੁਰਬਾਨੀ ਦਿੱਤੀ, ਕਿਸੇ ਨੂੰ ਬਚਾਉਣ ਦੇ ਲਈ ਕੁਰਬਾਨੀ ਕੀਤੀ। ਇਹ ਬਹੁਤ ਘੱਟ ਲੋਕਾਂ ਦੇ ਵਿੱਚ ਹੁੰਦਾ ਹੈ। ਆਪਣੇ ਲਈ ਤਾਂ ਸਾਰੀ ਦੁਨੀਆ ਕੰਮ ਕਰਦੀ ਹੈ। ਤੇ ਅੱਜ ਹੁਣ 350 ਸਾਲ ਉਹਨਾਂ ਦਾ ਸ਼ਹੀਦੀ ਜਿਸ ਸਾਹਿਬ ਮਨਾ ਰਹੇ ਹਾਂ ਤੇ ਇਹ ਨਗਰ ਕੀਰਤਨ ਘਰ ਘਰ ਕੱਢੇ ਜਾ ਰਹੇ ਨੇ। ਹਰ ਬੰਦਾ ਹਰ ਦੁਨੀਆ ਦੇ ਜਿੱਥੇ ਵੀ ਕੋਨੇ 'ਚ ਬੈਠਾ ਹੈ, ਉਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਥ ਤੋਂ ਹਰ ਬੰਦਾ ਹੋਇਆ, ਕੋਈ ਧਰਮ ਹੋਵੇ, ਹਰ ਧਰਮ ਦਾ ਸਤਿਕਾਰ ਕੀਤਾ ਹੈ, ਹਰ ਧਰਮ ਨੂੰ ਅੱਗੇ ਲੈ ਕੇ ਗਏ। ਸੋ ਅੱਜ ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਸੰਤਾਂ ਦਾ, ਮਹਾਂਪੁਰਸ਼ਾਂ ਦਾ, ਸੰਗਤ ਦਾ, ਪੰਜ ਪਿਆਰਿਆਂ ਦਾ ਕਿ ਜਿਨ੍ਹਾਂ ਨੇ ਇਹ ਉੱਦਮ ਕੀਤਾ ਹੈ, ਜਿਹੜੇ ਅਸੀਂ ਸਾਰੇ ਜਾਣੇ ਰਲ ਕੇ ਇਹ ਨਗਰ ਕੀਰਤਨ ਅਸੀਂ ਜਿੱਥੇ ਉਹਨਾਂ ਨੇ ਸ਼ਹੀਦੀ ਦਿੱਤੀ ਹੈ ਉੱਥੇ ਲੈ ਕੇ ਜਾਣਾ ਹੈ।
ਸੋ ਬਿਲਕੁਲ ਅਸੀਂ ਅੱਜ ਤੁਹਾਨੂੰ ਖਾਸ ਤੌਰ ਤੇ ਜੋ ਪੰਜਾਬ ਦੇ ਗਵਰਨਰ ਨੇ ਜੋ ਚਿੰਤਾ ਜ਼ਾਹਿਰ ਕੀਤੀ ਹੈ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕੁਲਦੀਪ ਸਿੰਘ ਗੜਗੱਜ ਨੇ ਕੁਝ ਜਿਹੜੇ ਨੇ ਮੁੱਦੇ ਨੇ ਰਾਜਪਾਲ ਜੀ ਕੋਲ ਰੱਖੇ ਨੇ, ਕਿ ਇਸ ਮੁੱਦਿਆਂ ਦਾ ਹੱਲ ਹੋਵੇਗਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਪੰਜਾਬ ਦੀ ਸਥਿਤੀ ਲਗਾਤਾਰ ਗੈਂਗਵਾਰ ਵੱਧ ਰਹੀ ਹੈ, ਜਾਂ ਫਿਰ ਜੋ ਅੰਕੜਾ ਜਿਹੜਾ ਦੱਸਿਆ ਜਾ ਰਿਹਾ ਕਿ 7 ਮਹੀਨਿਆਂ ਦੇ ਵਿੱਚ 19 ਮੁਕਾਬਲੇ ਜਿਹੜੇ ਨੇ ਬਣਾਏ ਗਏ ਨੇ, ਜਿਹਦੇ ਵਿੱਚੋਂ ਕਈ ਮੁਕਾਬਲਿਆਂ ਦਾ ਜਿਹੜਾ ਜ਼ਿਕਰ ਆ ਉਹ ਝੂਠੇ ਵੀ ਦੱਸੇ ਜਾ ਰਹੇ ਨੇ, ਦਾਅਵਾ ਕੀਤਾ ਜਾ ਰਿਹਾ ਕਿ ਇਹ ਸਥਿਤੀ ਪੰਜਾਬ ਦੀ ਕਿਉਂ ਪੈਦਾ ਹੋ ਰਹੀ ਹੈ। ਤਾਂ ਵਾਕਈ ਚਿੰਤਾ ਕਰਨ ਦੀ ਜ਼ਰੂਰਤ ਹੈ। ਸੋ ਸਾਨੂੰ ਮਸਲੇ ਦਾ ਹੱਲ ਵੀ ਕਰਨਾ ਚਾਹੀਦਾ, ਜੇਕਰ ਚਿੰਤਾ ਹੈ ਤਾਂ ਉਹਦਾ ਹੱਲ ਵੀ ਜ਼ਰੂਰ ਕਰਨਾ ਚਾਹੀਦਾ। ਸੋ ਉਮੀਦ ਕਰਦੇ ਹਾਂ ਕਿ ਇਸ ਮਸਲੇ ਨੂੰ ਲੈ ਕੇ ਰਾਜਪਾਲ ਜੀ ਕੋਲ ਜੋ ਮੁੱਦਾ ਰੱਖਿਆ ਗਿਆ ਹੈ ਕਿ ਵਾਕਈ ਉਹ ਹੱਲ ਹੋਵੇਗਾ, ਜਾਂ ਫਿਰ ਪੰਜਾਬ ਦੇ ਮਸਲੇ ਨੇ ਰਾਜਨੀਤਿਕ ਪਾਰਟੀਆਂ ਇਸ ਦੇ ਉੱਪਰ ਕੋਈ ਗੌਰ ਕਰਨਗੀਆਂ, ਜਾਂ ਪੰਜਾਬ ਨੂੰ ਜੋ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਵਾਕਈ ਉਹ ਰੰਗਲਾ ਪੰਜਾਬ ਮੁੜ ਦੁਬਾਰਾ ਬਣ ਸਕੇਗਾ। ਸੋ ਹੁਣ ਮੈਨੂੰ ਯਾਨੀ ਕਿ ਅਮਰਜੀਤ ਸਿੰਘ ਤੋਂ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.